ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਮਸ਼ੀਨ ਆਪਾਂ ਖੇਤ 'ਚ ਲਿਆਏ ਤੇ ਕਟਰ ਕੁਟਰ ਪਾ ਲਿਆ। ਟਾਈਮ ਹਾਲੇ ਨੌਂ ਕੁ ਵਜੇ ਨੇ, ਅੱਧਾ ਪੌਣਾ ਘੰਟਾ ਹਲੇ ਕਰਾਂਗੇ ਵੇਟ, ਹੋਰ ਧੁੱਪ ਲੱਗ ਜੂਗੀ, ਉਹ ਤੋਂ ਬਾਅਦ ਲੱਗਾਂਗੇ ਕਟਾਈ ਕਰਨ। ਐਨੇ ਮਾੜਾ ਮੋਟਾ ਜਿਹੜਾ ਆਲਾ ਦੁਆਲਾ ਘੁੰਮ ਕੇ ਫਿਰ ਕੇ ਦੇਖਦਾ ਮਸ਼ੀਨ ਦੇ, ਇੱਕ ਦਾਣੇ ਘੱਟ ਕੱਢਦੀ ਦੀ ਟੈਂਕ ਉੱਤੋਂ, ਤੇ ਉਹਦੀਆਂ ਪਲੇਟਾਂ ਮੜੀਆਂ ਚੱਕਣ ਗਿਆ ਕਾਕਾ ਬਾਈ। ਬਾਕੀ ਹੋਰ ਜਿਹੜਾ ਮਾੜਾ ਮੋਟਾ ਹੁੰਦਾ ਤੇ ਬਾਕੀ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਲੱਗਾਂਗੇ। ਲਈ ਆਪਾਂ ਅਠਾਰਾਂ ਫੁੱਟੀ ਲੈ ਕੇ ਆ ਗਏ ਤੀ ਤੇ ਇੱਕੀ ਫੁੱਟੀ ਗੱਲ ਹੁਣ ਲੈ ਕੇ ਗਿਆ ਜੱਸਾ ਬਾਈ ਲਾਉਣ ਤੇ ਆ ਜਾਂਦਾ ਫਿਰ। ਇਹ ਆਪਣਾ ਛੱਤੀ ਸੌ ਟੂਰ ਹੀ ਸੀਗਾ, ਕਿਉਂਕਿ ਆਪਾਂ ਕੰਬਾਈਨ ਇੱਥੇ ਹੀ ਖੜਾਤੀ ਤੀ ਵੀ ਜੇ ਆਲੇ ਦੁਆਲੇ ਕਿਸੇ ਗਵਾਂਢੀ ਦਾ ਪਾਣੀ ਪਿਆ ਹੋਇਆ ਤਾਂ ਉਹਦੇ ਨਾਲ ਜਿਹੜਾ ਮਾੜਾ ਮੋਟੀ ਜਗ੍ਹਾ ਹੋਊਗੀ ਤੇ ਉਹ ਕੱਟ ਲਾਂਗੇ। ਜੀ ਹੁਣ ਚਲਾਉਣ ਲੱਗੇ ਆਪਾਂ, ਸਾਢੇ ਦਸ ਦਾ ਟਾਈਮ ਹੋ ਗਿਆ। ਕੱਲ੍ਹ ਵਾਲੇ ਝੋਨੇ ਦਾ ਜਿਹੜਾ ਆਪਾਂ ਕੱਟਿਆ ਸੀ ਬਾਰਾਂ ਮੋਚਰ ਆਇਆ, ਬਹੁਤ ਜ਼ਿਆਦਾ ਸੁੱਕ ਗਿਆ। ਇਹਦਾ ਮਤਲਬ ਕੰਮ ਘਾਟੇ 'ਚ ਚਲਿਆ ਗਿਆ। ਚਲੋ ਜੋ ਦੇਣਾ ਪਰਮਾਤਮਾ ਨੇ ਉਹੀ ਦੇਣਾ। ਤੇ ਟਰਾਲੀ ਲਾਤੀ, ਜੱਸਾ ਬਾਈ ਕਹਿੰਦਾ ਤੁਰਦਾ ਉੱਥੋਂ ਮੈਂ। ਸਤਾਰਾਂ ਚਾਹੀਦਾ, ਬਾਰਾਂ ਆਇਆ। ਬਾਕੀ ਕੰਬਾਈਨ ਚਲਾਤੀ ਫਿਰ, ਮੈਂ ਕਿਹਾ ਚਲਾ ਦੇ ਫੇਰ ਨਾ ਡਰ, ਹੁਣ ਨਹੀਂ ਵੱਧ ਆਉਂਦਾ ਮੋਚਰ। ਨਹੀਂ ਅਸੀਂ ਗਿਆਰਾਂ ਵਜੇ ਸੋਚਿਆ ਸੀ ਵੀ ਅੱਧਾ ਘੰਟਾ ਹੋਰ ਖੜ੍ਹ ਜਾਂਦੇ ਹਾਂ। ਲੱਗਿਆ ਲੀਵਰ ਲਾਉਣ। ਚੱਲਦਾ ਜੀ ਕੰਮ ਕਾਰ। ਤੇ ਆਹ ਖੇਤ 'ਚ ਪਿਆ ਵਾ ਪਾਣੀ, ਹੁਣ ਆਪਾਂ ਛੋਟੀ ਮਸ਼ੀਨ ਲੈ ਕੇ ਆਉਣਾ ਟਰੈਕ ਵਾਲੀ, ਇਸੇ ਕਰਕੇ ਖੜਾਈ ਤੀ ਆਪਾਂ ਨੇ, ਉਰੇ ਪਾਣੀ ਪੈ ਗਿਆ ਸੀ। ਗੇੜਾ ਲਾ ਲਿਆ, ਜਿੰਨੀ ਗਿੱਲੀ ਹੈ ਤੇ ਉਹਦੇ ਨਾਲ ਵੱਢਦੇ ਆ, ਲੈ ਕੇ ਆਉਣੇ ਆ, ਜਾਂਦੇ ਆ। ਆਹ ਖੜਾ ਛੱਤੀ ਸੌ ਦੋ, ਇਹਦੇ ਮਗਰ ਪਾ ਲਿਆਉਂਦੇ ਆ ਟਰਾਲੀ। ਲਓ ਜੀ ਮਿੱਤਰੋ, ਟਰਾਲੀ ਦੀ ਆਪਣੀ ਕੀਸੀ ਨਿਕਲ ਚੱਲੀ ਆ ਖੇਤ ਵੱਢੇ ਤੇ।
ਅੱਜ ਅੱਜ ਤੱਕ ਦਾ ਆਪਣਾ ਵੱਧ ਤੋਂ ਸਭ ਤੋਂ ਵੱਧ ਸੁਕਾ ਕੇ ਵੱਢਿਆ ਹੋਇਆ ਝੋਨਾ ਇਹ ਆ। ਇੰਨਾ ਕਦੇ ਸੁਕਾ ਕੇ ਝੋਨਾ ਨਹੀਂ ਕੱਟਿਆ। ਪਹਿਲਾਂ ਹੀ ਝਾੜ ਨਹੀਂ ਹੈਗਾ ਤੇ ਉੱਤੋਂ ਹੋਰ ਸੁਕਾਤਾ। ਚਲੋ ਜੋ ਪਰਮਾਤਮਾ ਨੇ ਦੇਣਾ ਉਹੀ ਦੇਣਾ। ਵੈਸੇ ਕਹਿੰਦੇ ਨੇ ਵੀ ਝਾੜ ਨਹੀਂ ਹੈਗਾ, ਆਪਾਂ ਨੂੰ ਤਾਂ ਠੀਕ ਲੱਗਿਆ ਹਲੇ, ਬਾਕੀ ਤੋਲੇ ਦੇ ਪਤਾ ਲੱਗ ਜੂ, ਕਿਉਂਕਿ ਜਿੰਨੀ ਕੁ ਜਗ੍ਹਾ ਵੱਢੀ ਆ ਉਸ ਹਿਸਾਬ ਨਾਲ ਟਰਾਲੀ ਵਧੀਆ ਹੋ ਗਈ। ਡਰਾਈਵਰੀ ਕਾਕੇ ਦੀ ਵੀ ਵਧੀਆ, ਪੂਰੀ ਘੈਂਟ ਹੈ, ਵਧੀਆ ਚਲਾਉਂਦਾ। ਮਿੱਤਰੋ ਆਹ ਟਰਾਲੀ ਦੀ ਕੱਢਤੀ ਆਪਾਂ ਤੇ ਉਹ ਲੱਗੀ ਉਧਰ, ਜੱਸਾ ਬਾਈ ਲੈ ਕੇ ਆ ਗਿਆ ਦੀ ਛਪੰਜਾ ਵੀਹ ਵਾਲੀ ਇੱਕੀ ਫੁੱਟੀ ਆ ਜਿਹੜੀ ਛੱਤੀ ਸੌ ਛੱਤੀ ਤੀਹ ਮਗਰ ਪਾਈ ਵੀ ਆ, ਟੂ ਵੀਲ ਮਗਰ। ਉਹ ਉਹ ਚ ਪੈ ਗਏ ਛੇ ਸੱਤ ਟੈਂਕਾਂ ਤੋਂ ਉੱਤੇ ਹੀ ਪੈ ਗਏ। ਆ ਚੱਲਦੀ ਆ, ਨਿਬੜ ਗਿਆ ਜੀ ਉਰੇ ਕੰਮ। ਸੱਤ ਵਿੱਘੇ ਜਗ੍ਹਾ ਰਹਿ ਗਈ ਉਧਰਲੀ, ਉੱਥੇ ਨੂੰ ਜਾਂਦੇ ਆ ਲੈ ਕੇ ਕੰਬਾਈਨ ਉਹ ਵੱਡੀ, ਤੇ ਇਹਨੂੰ ਆਪਾਂ ਦੇਣਾ ਖੜਾ ਜਿਹੜਾ ਟੈਂਕ ਖਾਲੀ ਕਰਨ ਲੱਗੇ ਹੋਏ ਆ। ਪੰਜਾਬੀ ਮਗਰ ਪਾਈ ਵੀ ਆ ਇਹ। ਮਿੱਤਰੋ ਆਪਣਾ ਕੰਮ ਇੱਧਰਲਾ ਨਿਬੜ ਗਿਆ ਤੇ ਹੁਣ ਆਪਾਂ ਸੱਤ ਵਿੱਘੇ ਚੱਲਦੇ ਆ ਉਧਰ ਨੂੰ ਤੇ ਚਾਹ ਪਾਣੀ ਪੀ ਕੇ ਫੇਰ ਆ ਗਏ ਸੱਤ ਵਿੱਘੇ ਦੇ ਵਿੱਚ ਫੈਕਟਰੀ ਦੇ ਮਗਰ। ਪਹਿਲਾ ਗੇੜਾ ਲੱਗ ਰਿਹਾ, ਜੇ ਤਾਂ ਆਲੇ ਦੁਆਲੇ ਜੀ ਘੁੰਮਿਆ ਜੀ ਫਿਰ ਤਾਂ ਸੁੱਖ ਆ, ਆਲੇ ਦੁਆਲਿਓਂ ਬਚਾਓ ਆ ਪਾਣੀ ਕਿੰਨੀ ਹੋ। ਇੱਧਰ ਤਾਂ ਨਹੀਂ, ਉਹ ਪਰੇ ਤਾਂ ਹਰੀ ਖੜੀ ਆ ਸਾਹਮਣੇ ਆ, ਉੱਪਰਲੇ ਪਾਸੇ ਹਰੀ ਆ, ਕੋਈ ਪਤਾ ਨਹੀਂ ਹੈ। ਥੋੜੀ ਉਰੇ ਪ੍ਰੋਬਲਮ ਆਉਂਦੀ ਹੁੰਦੀ ਆ ਸਾਨੂੰ ਟਰਾਲਾ ਕਟਰ ਪਾਉਣ ਦੀ, ਉਹ ਇਸ ਵਾਰ ਆਪਾਂ ਨੇ ਉਹ ਸਾਹਮਣੇ ਬਾਜਰੇ ਦੇ ਵਿੱਚ ਪਾ ਲਿਆ ਹੈਗਾ। ਤਾਂ ਉਹ ਚਰੀ ਵੋਟਾਂ ਵਾਲੀ ਆ, ਜਾਣੀ ਸਾਡੇ ਕੋਲ ਕੋਈ ਪਹੁੰਚਿਆ ਤਾਂ ਹੈ ਨਹੀਂ। ਲਾਂਭਾ ਦੇ ਵੀ ਸਕਦੇ ਨੇ, ਨਹੀਂ ਵੀ ਦੇ ਸਕਦੇ, ਉਹ ਵੱਖਰੀ ਗੱਲ ਆ। ਤੇ ਉਹ ਲੱਗਦਾ ਮੈਨੂੰ ਵੀ ਗਿੱਲਾ ਹੋ ਗਿਆ ਤੇ ਮਸ਼ੀਨ ਬੈਕ ਕਰ ਰਿਹਾ। ਜੀ ਮਿੱਤਰੋ ਨਿਬੜ ਗਿਆ ਕੰਮ ਇਹਦਾ ਵੀ ਪਲਾਟ ਦਾ, ਤੇ ਦੋ ਕੁ ਗੇੜੇ ਰਹਿ ਗਏ ਤੇ ਖੂੰਜਾ ਰਹਿੰਦਾ ਥੋੜਾ ਜਿਹਾ ਜਿੱਥੇ ਪਾਣੀ ਪੈ ਗਿਆ, ਪੈਕ ਕਰਕੇ ਵੜ ਦੂਗਾ।
ਲਓ ਜੀ ਭਰਾਵੋ, ਕੰਮ ਨਿਬੜ ਗਿਆ। ਕੰਮ ਹਨੇਰਾ ਤਾਂ ਹੋ ਗਿਆ, ਜਿਹੜਾ ਪਾਣੀ ਪਿਆ ਵਾ ਸੀ ਉੱਥੇ ਕੰਬਾਈਨ ਨਹੀਂ ਗਈ, ਫਸ ਗਈ ਸੀ। ਫਿਰ ਪਾਇਆ ਟੋਚਨ, ਟੋਚਨ ਪਾਉਣ ਕਰਕੇ ਤੇ ਉਹ ਤੋਂ ਬਾਅਦ ਫਿਰ ਉਹ ਦੋ ਤਿੰਨ ਮੰਜਿਆਂ ਦੀ ਜਗ੍ਹਾ ਸੀ, ਫਿਰ ਦਾਤੀਆਂ ਚਲਾਈਆਂ। ਦੇਖੋ ਦਾਤੀ ਹੱਥ 'ਚ ਆ, ਆਪ ਵੱਢ ਕੇ ਤੇ ਥੱਬੇ ਬਾਹਰ ਕੱਢ ਕੇ ਲਾਈਨ 'ਚ ਫਿਰ ਚੱਕ ਤੇ, ਨਹੀਂ ਸਵੇਰ ਨੂੰ ਕਿਸੇ ਨਾ ਕਿਸੇ ਨੇ ਲੈ ਜਾਣਾ ਸੀ। ਉਹਦੇ ਨਾਲੋਂ ਚੰਗਾ ਵੀ ਆਪਾਂ ਕੰਮ ਨਿਬੇੜਤਾ, ਤਾਂ ਹਨੇਰਾ ਹੋ ਗਿਆ, ਨਹੀਂ ਟਾਈਮ ਨਾਲ ਮੁੱਕ ਜਾਣਾ ਸੀ। ਫਿਰ ਹੱਥੀਂ ਵੱਢਿਆ ਤੇ ਮਸ਼ੀਨ ਖੜਾਈ, ਟੋਚਨ ਲਿਆਂਦੇ, ਉੱਧਰ ਖੜੀ ਤੀ ਮੰਗ ਕੇ, ਤੇ ਫਿਰ ਉਹ ਤੋਂ ਬਾਅਦ ਟੋਚਨ ਆਪਾਂ ਲੈ ਕੇ ਨਹੀਂ ਸੀ ਆਏ ਘਰੋਂ, ਭੁੱਲ ਗਏ ਚੇਤਾ, ਇਸ ਕਰਕੇ ਟਾਈਮ ਲੱਗ ਗਿਆ। ਚਲੋ ਟਾਈਮ ਨਾਲ ਨਿਬੜ ਗਿਆ ਫਿਰ ਵੀ। ਹਲੇ ਸੱਤ ਵੱਜਣੇ ਨੇ, ਪੰਜ ਚਾਰ ਮਿੰਟ ਰਹਿੰਦੇ ਹੀ ਨੇ। ਬਾਕੀ ਹੁਣ ਸਾਰੀ ਵੇਚੀ ਤੇ ਪਤਾ ਲੱਗ ਜੂ ਵੀ ਝਾੜ ਕਿੰਨਾ ਹੁੰਦਾ। ਝਾੜ ਇਸ ਵਾਰ ਮਿੱਤਰੋ ਥੋੜਾ ਜਿਹਾ ਤੁਹਾਨੂੰ ਪਤਾ ਹੀ ਆ ਸਾਰੇ ਭਰਾਵਾਂ ਨੂੰ। ਚਲੋ ਫੇਰ ਵੀ ਆਪਾਂ ਚੰਗੇ ਆ, ਕਿਉਂਕਿ ਜਿੱਥੇ ਹੜ੍ਹ ਆਏ ਵੇ ਨੇ ਉੱਥੇ ਤਾਂ ਤੁਹਾਨੂੰ ਪਤਾ ਵੀ ਕੁਝ ਵੀ ਨਹੀਂ ਬਚਿਆ। ਜੇ ਦੇ ਕੇ ਨਹੀਂ ਜਾਊ ਤਾਂ ਲੈ ਕੇ ਵੀ ਨਹੀਂ ਜਾਂਦੀ, ਖਰਚਾ ਤਾਂ ਪੂਰਾ ਕਰੂਗੀ ਉਹ। ਬਾਕੀ ਪ੍ਰਮਾਤਮਾ ਸੁੱਖ ਰੱਖੇ ਸਾਰੇ ਵੀਰਾਂ ਦਾ, ਇਦਾਂ ਹੀ ਚੱਲੀ ਜਾਵੇ ਸੁੱਖ ਸਾਂਦੀ। ਜਾਂਦਾ ਅੱਗੇ ਬੱਤੀ ਦੀ ਤੂੰ ਵੀ ਨਹੀਂ ਨਿੱਕੀ ਫੁੱਲੀ ਆ। ਆਪਾਂ ਨੇ ਇਤਨੀ ਦਿੱਤੀ, ਮੈਂ ਕਿਹਾ ਚੱਲ ਲੰਘ ਜਾਵੇ ਅੱਗੇ। ਆਪਣੇ ਕੋਲ ਘੰਟੇ ਭੱਜਿਆ ਸੀ, ਸਾਢੇ ਅਠਾਰਾਂ ਫੁੱਟ ਭਰੀ ਹੋਈ ਆ। ਪਿੰਡ ਪਹੁੰਚ ਗਏ ਆਪਾਂ।